ਦੇਖੋ ਜੀ, ਕੰਗਨਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ। ਇਹ ਜਿਹੜਾ ਸਿੱਖ ਆਵਾਮ ਹੈ, ਉਹ ਅੱਜ ਦਾ ਨਹੀਂ ਕਹਿੰਦਾ, ਇਹ ਤਾਂ ਬਹੁਤ ਦੇਰ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਹਾਡਾ ਪਿਤਾ ਕੌਣ ਹੈ, ਤਾਂ ਅਸੀਂ ਦੱਸਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਾਹਿਬ ਕੌਰ ਤੇ ਵਾਸੀ ਅਨੰਦਪੁਰ ਸਾਹਿਬ, ਤੇ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ? ਦੂਜੀ ਗੱਲ, ਗਾਂਧੀ ਨਾਲ ਤਾਂ ਸਾਡਾ ਰੰਜ ਹੀ ਬਹੁਤ ਵੱਡਾ। ਏਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗੰਜ ਸਾਹਿਬ ਵਿਖੇ, ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ, ਜੇ ਸਿੱਖਾਂ ਦੇ ਬੋਲਬਾਲੇ ਜਿਹੜਾ ਅਸੀਂ ਖਿੱਤਾ ਦੇਵਾਂਗੇ ਉਹਦੇ 'ਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ। ਤੇ ਗਾਂਧੀ ਭੱਜ ਗਿਆ। ਤੇ ਬਾਕੀ ਤਾਂ ਗੱਲਾਂ ਸੁਣਦੇ ਹੀ ਆ ਆਪਾਂ, ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜ੍ਹੇ ਲੋਕ, ਉਹਨਾਂ ਦੇ ਲਈ ਮੌਨ ਵੀ ਧਾਰਿਆ, ਬਹੁਤ ਕੁਝ ਕੀਤਾ। ਸੋ ਕੰਗਨਾ ਤਾਂ ਵਿਚਾਰੀ ਅੱਜ ਕਹਿੰਦੀ ਆ, ਪਤਾ ਨਹੀਂ ਕੀ ਉਹਨੇ ਕਹਿਣਾ, ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ, ਜਿਹਦੇ ਲਈ ਸਾਡੇ ਮਨ 'ਚ ਕੋਈ ਸਤਿਕਾਰ ਨਹੀਂ। ਦੇਖੋ ਜੀ, ਕੰਗਨਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ। ਇਹ ਜਿਹੜਾ ਸਿੱਖ ਆਵਾਮ ਹੈ, ਉਹ ਅੱਜ ਦਾ ਨਹੀਂ ਕਹਿੰਦਾ, ਇਹ ਤਾਂ ਬਹੁਤ ਦੇਰ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਹਾਡਾ ਪਿਤਾ ਕੌਣ ਹੈ, ਤਾਂ ਅਸੀਂ ਦੱਸਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਾਹਿਬ ਕੌਰ ਤੇ ਵਾਸੀ ਅਨੰਦਪੁਰ ਸਾਹਿਬ, ਤੇ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ? ਦੂਜੀ ਗੱਲ, ਗਾਂਧੀ ਨਾਲ ਤਾਂ ਸਾਡਾ ਰੰਜ ਹੀ ਬਹੁਤ ਵੱਡਾ। ਏਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗੰਜ ਸਾਹਿਬ ਵਿਖੇ, ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ, ਜੇ ਸਿੱਖਾਂ ਦੇ ਬੋਲਬਾਲੇ ਜਿਹੜਾ ਅਸੀਂ ਖਿੱਤਾ ਦੇਵਾਂਗੇ ਉਹਦੇ 'ਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ। ਤੇ ਗਾਂਧੀ ਭੱਜ ਗਿਆ। ਤੇ ਬਾਕੀ ਤਾਂ ਗੱਲਾਂ ਸੁਣਦੇ ਹੀ ਆ ਆਪਾਂ, ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜ੍ਹੇ ਲੋਕ, ਉਹਨਾਂ ਦੇ ਲਈ ਮੌਨ ਵੀ ਧਾਰਿਆ, ਬਹੁਤ ਕੁਝ ਕੀਤਾ। ਸੋ ਕੰਗਨਾ ਤਾਂ ਵਿਚਾਰੀ ਅੱਜ ਕਹਿੰਦੀ ਆ, ਪਤਾ ਨਹੀਂ ਕੀ ਉਹਨੇ ਕਹਿਣਾ, ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ, ਜਿਹਦੇ ਲਈ ਸਾਡੇ ਮਨ 'ਚ ਕੋਈ ਸਤਿਕਾਰ ਨਹੀਂ। ਦੇਖੋ ਜੀ, ਕੰਗਨਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ। ਇਹ ਜਿਹੜਾ ਸਿੱਖ ਆਵਾਮ ਹੈ, ਉਹ ਅੱਜ ਦਾ ਨਹੀਂ ਕਹਿੰਦਾ, ਇਹ ਤਾਂ ਬਹੁਤ ਦੇਰ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਹਾਡਾ ਪਿਤਾ ਕੌਣ ਹੈ, ਤਾਂ ਅਸੀਂ ਦੱਸਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਾਹਿਬ ਕੌਰ ਤੇ ਵਾਸੀ ਅਨੰਦਪੁਰ ਸਾਹਿਬ, ਤੇ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ? ਦੂਜੀ ਗੱਲ, ਗਾਂਧੀ ਨਾਲ ਤਾਂ ਸਾਡਾ ਰੰਜ ਹੀ ਬਹੁਤ ਵੱਡਾ। ਏਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗੰਜ ਸਾਹਿਬ ਵਿਖੇ, ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ, ਜੇ ਸਿੱਖਾਂ ਦੇ ਬੋਲਬਾਲੇ ਜਿਹੜਾ ਅਸੀਂ ਖਿੱਤਾ ਦੇਵਾਂਗੇ ਉਹਦੇ 'ਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ। ਤੇ ਗਾਂਧੀ ਭੱਜ ਗਿਆ। ਤੇ ਬਾਕੀ ਤਾਂ ਗੱਲਾਂ ਸੁਣਦੇ ਹੀ ਆ ਆਪਾਂ, ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜ੍ਹੇ ਲੋਕ, ਉਹਨਾਂ ਦੇ ਲਈ ਮੌਨ ਵੀ ਧਾਰਿਆ, ਬਹੁਤ ਕੁਝ ਕੀਤਾ। ਸੋ ਕੰਗਨਾ ਤਾਂ ਵਿਚਾਰੀ ਅੱਜ ਕਹਿੰਦੀ ਆ, ਪਤਾ ਨਹੀਂ ਕੀ ਉਹਨੇ ਕਹਿਣਾ, ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ, ਜਿਹਦੇ ਲਈ ਸਾਡੇ ਮਨ 'ਚ ਕੋਈ ਸਤਿਕਾਰ ਨਹੀਂ। ਦੇਖੋ ਜੀ, ਕੰਗਨਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ।
ਇਹ ਜਿਹੜਾ ਸਿੱਖ ਆਵਾਮ ਹੈ, ਉਹ ਅੱਜ ਦਾ ਨਹੀਂ ਕਹਿੰਦਾ, ਇਹ ਤਾਂ ਬਹੁਤ ਦੇਰ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਹਾਡਾ ਪਿਤਾ ਕੌਣ ਹੈ, ਤਾਂ ਅਸੀਂ ਦੱਸਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਾਹਿਬ ਕੌਰ ਤੇ ਵਾਸੀ ਅਨੰਦਪੁਰ ਸਾਹਿਬ। ਤੇ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ? ਦੂਜੀ ਗੱਲ, ਗਾਂਧੀ ਨਾਲ ਤਾਂ ਸਾਡਾ ਰੰਜ ਹੀ ਬਹੁਤ ਵੱਡਾ। ਏਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗੰਜ ਸਾਹਿਬ ਵਿਖੇ, ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ, ਜੇ ਸਿੱਖਾਂ ਦੇ ਬੋਲਬਾਲੇ ਜਿਹੜਾ ਅਸੀਂ ਖਿੱਤਾ ਦੇਵਾਂਗੇ ਉਹਦੇ 'ਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ। ਤੇ ਗਾਂਧੀ ਭੱਜ ਗਿਆ। ਤੇ ਬਾਕੀ ਤਾਂ ਗੱਲਾਂ ਸੁਣਦੇ ਹੀ ਆ ਆਪਾਂ, ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜ੍ਹੇ ਲੋਕ, ਉਹਨਾਂ ਦੇ ਲਈ ਮੌਨ ਵੀ ਧਾਰਿਆ, ਬਹੁਤ ਕੁਝ ਕੀਤਾ। ਸੋ ਕੰਗਨਾ ਤਾਂ ਵਿਚਾਰੀ ਅੱਜ ਕਹਿੰਦੀ ਆ, ਪਤਾ ਨਹੀਂ ਕੀ ਉਹਨੇ ਕਹਿਣਾ, ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ, ਜਿਹਦੇ ਲਈ ਸਾਡੇ ਮਨ 'ਚ ਕੋਈ ਸਤਿਕਾਰ ਨਹੀਂ।